ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸ੍ਰੀ ਕੇਂਦਰੀ ਸ੍ਰੀ ਗੁਰੂ Singh Sabha ਦੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਡਾਕਟਰ ਸਾਹਿਬ ਨੂੰ ਸ਼ਰਧਾਂਜਲੀ ਦੇਣ ਵਾਸਤੇ। ਜਦੋਂ ਜੋ ਗੱਲਾਂ ਹੋ ਰਹੀਆਂ ਸੀ, ਉਹਦੇ ਵਿੱਚ ਜਿੱਦਾਂ ਮਾਲੀ ਜੀ ਨੇ ਅਤੇ ਆਪਣੇ ਖੁਸ਼ਹਾਲ ਸਿੰਘ ਜੀ ਨੇ ਦੱਸਿਆ ਕਿ ਡਾਕਟਰ ਮਨਮੋਹਨ ਸਿੰਘ ਜੀ ਅਤੇ ਗਿਆਨੀ ਜੈਲ ਸਿੰਘ ਨੂੰ ਜਿਸ ਤਰ੍ਹਾਂ ਅੱਗੇ ਆਏ ਅਤੇ ਉਹਨਾਂ ਵਾਸਤੇ ਸਿੱਖਾਂ ਨੂੰ ਜੋ ਕੁਛ ਕਰਨਾ ਚਾਹੀਦਾ ਸੀ ਸਿੱਖਾਂ ਨੇ ਨਹੀਂ ਕੀਤਾ, ਉਹੀ ਮੈਂ ਦੋ ਚਾਰ ਗੱਲਾਂ ਉਹਦੇ ਬਾਰੇ ਦੱਸਣਾ ਚਾਹੁੰਦਾ ਕਿ ਜਦੋਂ ਇਹ ਇੱਕ ਜੋ ਅਕਾਲੀ ਦਲ ਦਾ ਅੱਜ ਦਾ ਜੋ ਰੌਲਾ ਰੱਪਾ ਜੋ ਚੱਲ ਰਿਹਾ ਹੈ, ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾ ਰਿਹਾ ਜਿਸ ਤਰ੍ਹਾਂ ਇਹ ਬਾਦਲ ਪਰਿਵਾਰ ਜੋ ਹੈ, ਇਹਨਾਂ ਨੇ ਜਦੋਂ ਗਿਆਨੀ ਜੈਲ ਸਿੰਘ ਨੂੰ 1982 'ਚ ਕਾਂਗਰਸ ਨੇ ਪਰ ਆਪਣਾ ਪ੍ਰਾਈਮ ਮਿਨਿਸਟਰ, ਆਪਣੇ ਰਾਸ਼ਟਰਪਤੀ ਦਾ ਉਮੀਦਵਾਰ ਬਣਾਇਆ ਸੀ, ਉਸ ਵਕਤ ਵੀ ਇਹ ਸੀ ਸਿੱਖਾਂ ਨੇ ਇਸ ਗੱਲ ਦੀ ਬੜੀ ਖੁਸ਼ੀ ਮਨਾਈ ਸੀ, ਚਲੋ ਕਿਸੇ ਸਿੱਖ ਨੂੰ ਇਸ ਅਹੁਦੇ 'ਤੇ, ਅਕਾਲੀ ਦਲ ਦਾ ਤਾਂ ਕੋਈ ਅਹੁਦੇਦਾਰ ਇੱਥੇ ਪਹੁੰਚ ਨਹੀਂ ਸਕਦਾ ਅਤੇ ਚਲੋ ਕਾਂਗਰਸ ਨੇ ਹੀ ਬੜਾ ਵਧੀਆ ਸੋਚਿਆ। ਤਾਂ ਉਸ ਵਕਤ ਸਰਦਾਰ ਰਵਿੰਦਰ ਸਿੰਘ ਅਤੇ ਪ੍ਰਕਾਸ਼ ਸਿੰਘ ਮਜੀਠਾ, ਉਹਨਾਂ ਨੇ ਇਹਨਾਂ ਦੇ ਹੱਕ 'ਚ ਨੋਮੀਨੇਸ਼ਨ ਫਾਈਲ ਕਰਾਏ ਸਨ, ਤਾਂ ਉਹਨਾਂ ਨੂੰ ਬਾਦਲ ਸਾਹਿਬ ਉਹਨਾਂ ਨੇ ਸ਼ੋਅ ਕਾਜ਼ ਨੋਟਿਸ ਦਿੱਤਾ ਸੀ। ਅਤੇ ਜਦੋਂ ਆਪਣਾ 2008 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਨੇ ਦੋ ਨੋ ਕੌਨਫੀਡੈਂਸ ਮੋਸ਼ਨ ਮੂਵ ਕਰਨ ਦੀ ਗੱਲ ਕਰੀ, ਤਾਂ ਸੁਖਬੀਰ ਸਿੰਘ ਬਾਦਲ ਦਿੱਲੀ ਜਾ ਕੇ ਡਾਕਟਰ ਸਾਹਿਬ ਨੂੰ ਕਹਿ ਕੇ ਆਇਆ, ਡਾਕਟਰ ਸਾਹਿਬ ਮੈਂ ਤੁਹਾਡੇ ਨਾਲ ਹਾਂ, ਸਾਡੇ 8 ਮੈਂਬਰ ਤੁਹਾਡੇ ਹੱਕ 'ਚ ਵੋਟ ਪਾਉਣਗੇ। ਪਰ ਉਸ ਤੋਂ ਬਾਅਦ ਜਦੋਂ ਗੱਲ ਉਹਨਾਂ ਦਾ ਡੇਟ ਫਿਕਸ ਹੋ ਗਈ ਵੀ ਇੰਨੀ ਤਰੀਕ ਨੂੰ ਬੇਭਰੋਸਗੀ ਦਾ ਮਤਾ ਪੇਸ਼ ਹੋਊਗਾ, ਤਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਕਿਹਾ ਵੀ ਅਸੀਂ ਤਾਂ ਮਨਮੋਹਨ ਸਿੰਘ ਦੇ ਖਿਲਾਫ ਭੁਗਤਾਂਗੇ, ਸਾਡਾ ਅਲਾਇੰਸ ਹੈਗਾ ਉਹ ਭਾਰਤੀ ਜਨਤਾ ਪਾਰਟੀ ਨੇ ਨਾਲ ਦੇ ਨਾਲ ਹੈਗਾ। ਮਤਲਬ ਕਿ ਉਹਨਾਂ ਨੇ ਇੱਕ ਸਿੱਖ ਜੋ ਕਿ ਹਰ ਪੱਖੋਂ ਯੋਗ ਸੀ, ਪਰ ਉਹ ਕਾਂਗਰਸ ਨੇ ਬਣਾਇਆ ਸੀ, ਭਾਵੇਂ ਉਹਨਾਂ ਨੇ ਕਾਂਗਰਸ ਦੀਆਂ ਨੀਤੀਆਂ ਜਿਹੜੀਆਂ ਸੀ ਉਹਨਾਂ ਦੇ ਨਾਲ ਸਿੱਖਾਂ ਦਾ ਵੀ ਬਹੁਤ ਫਾਇਦਾ ਕਰਿਆ ਡਾਕਟਰ ਸਾਹਿਬ ਨੇ। ਡਾਕਟਰ ਸਾਹਿਬ ਦੇ ਨਾਲ ਸਿੱਖਾਂ ਦੀ ਪਹਿਚਾਣ ਜਿਹੜੀ ਹੈ ਉਹ ਇੰਟਰਨੈਸ਼ਨਲ ਲੈਵਲ 'ਤੇ ਵਧੀ ਸੀ। ਇਸ ਗੱਲ ਦਾ ਸਾਨੂੰ ਬਹੁਤ ਮਾਣ ਮਹਿਸੂਸ ਹੈ। ਜਦੋਂ ਡਾਕਟਰ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਇਆ ਗਿਆ ਸੀ ਤਾਂ ਸਾਡੇ ਜਿਹੜੇ ਸੀ ਜੋ ਪੰਥਕ ਵਿਚਾਰਧਾਰਾ ਵਾਲੇ ਜਜ਼ਬਾਤੀ ਸਿੱਖ ਸਨ, ਉਹਨਾਂ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਸੀ ਕਿ ਜੀ ਇਹ ਤਾਂ ਬਹੁਤ ਵੱਡੀ, ਕਦੇ ਸਿੱਖਾਂ ਨੇ ਕਦੇ ਪ੍ਰਧਾਨ ਮੰਤਰੀ ਕਿਸੇ ਸਿੱਖ ਨੇ ਬਣਨਾ ਸੀ। ਉਹਨਾਂ ਦੇ ਬਣਨ ਦੇ ਨਾਲ ਦੋ ਸਾਡੇ ਜਨਰਲ ਵੀ ਬਣੇ ਅਤੇ ਉਸ ਤੋਂ ਬਾਅਦ ਆਪਣੇ ਚੀਫ justice justice Jagdish Singh Khehar ਵੀ ਬਣੇ। ਸਾਡਾ ਬਹੁਤ ਉਸ ਨਾਲ ਬਹੁਤ ਫਾਇਦਾ ਹੋਇਆ। ਪਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ, ਸੁਖਬੀਰ ਸਿੰਘ ਬਾਦਲ ਜਿਹੜੇ ਅੱਜ ਵੀ ਅਕਾਲ ਤਖਤ ਨਾਲ ਆਡਾ ਲੈਣ ਲੱਗੇ ਆ ਆਪਣੇ ਜ਼ਾਤੀ ਮੁਫਾਦਾਂ ਵਾਸਤੇ, ਉਹਨਾਂ ਨੇ ਡਾਕਟਰ ਸਾਹਿਬ ਦਾ ਵਿਰੋਧ ਕਰਿਆ ਸੀ। ਅਤੇ ਉਸ ਵਕਤ ਮੈਂ ਅਕਾਲੀ ਦਲ 1920 ਦਾ ਸਕੱਤਰ ਸਪੋਕਸਮੈਨ ਸੀ, ਸਰ ਰਵਿੰਦਰ ਸਿੰਘ ਉਹਨਾਂ ਦਾ ਸਿਆਸੀ ਸਕੱਤਰ ਵੀ ਸੀ। ਸਾਡੀ ਪਾਰਟੀ ਵੱਲੋਂ ਇਹ ਫੈਸਲਾ ਹੋਇਆ ਕਿ ਸਾਰੇ ਜੋ 8 ਮੈਂਬਰ ਪਾਰਲੀਮੈਂਟ ਹਨ ਉਹਨਾਂ ਨੂੰ ਜਾ ਕੇ ਮਿਲਿਆ ਜਾਵੇ। ਅਸੀਂ ਇੱਕ ਡੈਲੀਗੇਸ਼ਨ ਬਣਾਇਆ, ਉਹਨਾਂ ਦੇ ਮੁਖੀ ਬਣਾਇਆ ਗਿਆ ਸਾਡੇ ਜਿਹੜੇ ਧਾਰਮਿਕ ਵਿੰਗ ਦੇ ਉਸ ਵਕਤ ਅਕਾਲੀ ਦਲ 1920 ਦੇ ਪ੍ਰਧਾਨ ਸਨ, ਚੇਅਰਮੈਨ ਗਿਆਨੀ ਆਪਣੇ ਭਾਈ ਸਾਹਿਬ ਜਸਵੀਰ ਸਿੰਘ ਰੋਡੇ, ਉਹਨਾਂ ਦੀ ਅਗਵਾਈ ਵਿੱਚ ਉਹਨਾਂ ਨੇ ਜਾ ਕੇ ਸਾਰੇ ਅੱਠਾਂ ਨੂੰ ਮਿਲ ਕੇ ਆ ਕੇ ਇੱਕ ਚਿੱਠੀ ਦਿੱਤੀ ਵੀ ਜੀ ਪਹਿਲਾ ਸਿੱਖ ਪ੍ਰਧਾਨ ਮੰਤਰੀ ਬਣਿਆ ਔਰ ਉਹਦੇ ਦੇ ਨਾਲ ਸਾਡਾ ਬਹੁਤ ਮਾਣ ਸਤਿਕਾਰ ਕਮਿਊਨਿਟੀ ਦਾ ਬਹੁਤ ਵਧਿਆ ਹੈ ਉਹ। ਪਰ ਉਹਨਾਂ ਨੇ ਕਿਸੇ ਦੀ ਨਹੀਂ ਸੁਣੀ, ਸਿਰਫ ਇੱਕ ਜਿੱਦਾਂ ਮੰਨ ਲਈਏ ਕਿ ਸਰਦਾਰ ਸੁਖਦੇਵ ਸਿੰਘ ਲਿਬੜਾ ਹੋਰਾਂ ਨੇ ਉਹਨਾਂ ਦੇ ਹੱਕ 'ਚ ਗੱਲ ਕਰੀ ਤਾਂ ਬਾਦਲ ਸਾਹਿਬ ਉਹਨਾਂ ਨੇ ਉਹਨਾਂ ਨੂੰ ਕੱਢਣ ਦੀ ਗੱਲ ਸੋਚਣ ਲੱਗੇ। ਉਸ ਤੋਂ ਬਾਅਦ ਡਾਕਟਰ ਆਪਣੇ ਜਦੋਂ ਜਾ ਕੇ ਅੱਠੋਂ ਮੈਂਬਰ ਇੱਕ ਦਿਨ ਸੁਖਬੀਰ ਸਿੰਘ ਬਾਦਲ ਲੈ ਕੇ ਚਲੇ ਗਿਆ ਡਾਕਟਰ ਮਨਮੋਹਨ ਸਿੰਘ ਕੋਲ ਬਾਅਦ 'ਚ ਕਿਸੇ ਕੰਮ ਵਾਸਤੇ, ਉਹ ਡਾਕਟਰ ਸਾਹਿਬ ਨੇ ਉਹਨਾਂ ਨੂੰ ਬੈਠਣ ਤੱਕ ਨਹੀਂ ਕਿਹਾ। ਤਾਂ ਕਹਿੰਦਾ ਤੁਸੀਂ ਤਾਂ ਤੁਹਾਡੀ ਕੋਈ ਜ਼ਬਾਨ ਹੀ ਨਹੀਂ ਹੈਗੀ। ਕਹਿੰਦਾ ਤੁਸੀਂ ਮੈਨੂੰ ਕਹਿ ਕੇ ਗਏ ਸੀ ਅਸੀਂ ਤੁਹਾਡੇ ਹੱਕ 'ਚ ਭੁਗਤਾਂਗੇ, ਤੁਸੀਂ ਤਾਂ ਮੈਨੂੰ ਲਾਹੁਣ ਵਾਸਤੇ ਤੁਰ ਪਏ। ਸੁਖਬੀਰ ਨੂੰ ਕੋਈ ਗੱਲ ਨਹੀਂ ਆਈ। ਕਹਿੰਦੇ ਡਾਕਟਰ ਆਪਣੇ ਸੁਖਦੀਪ ਸਿੰਘ ਲਿਬੜਾ ਉਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਮੈਂ ਕਿਹਾ ਡਾਕਟਰ ਸਾਹਿਬ ਕਿ ਉਹਨਾਂ ਨੇ ਉਹਨਾਂ ਦੇ ਹੱਕ 'ਚ ਗੱਲ ਕਰੀ ਸੀ, ਹੱਕ 'ਚ ਵੋਟ ਪਾਈ, ਉਹਨਾਂ ਦਾ ਵਿਰੋਧ ਕਰਿਆ ਸੀ ਵਿਪ ਦਾ। ਅਤੇ ਉਹ ਕਹਿੰਦੇ ਵੀ ਡਾਕਟਰ ਸਾਹਿਬ ਸਾਨੂੰ ਚਾਹ ਤਾਂ ਪਿਲਾ ਦਿਓ ਬਿਠਾ ਕੇ, ਜੇ ਇਹਨਾਂ ਨੇ ਗਲਤੀ ਕਰੀ ਸਾਡੀ ਗੱਲ ਤਾਂ ਸੁਣ ਲਓ। ਉਹ ਕਹਿੰਦੇ ਕੋਈ ਨਹੀਂ ਬੈਠੋ। ਮਤਲਬ ਉਹਨਾਂ ਦੇ ਦਿਲ 'ਚ ਇਹ ਸੀ ਕਿ ਕਹਿੰਦੇ ਮੈਂ ਤੁਹਾਡੀ ਕਮਿਊਨਿਟੀ ਦਾ ਮੈਂਬਰ, ਹੋਰ ਕੋਈ ਸਿੱਖ ਕਦੇ ਸੌਖਾ ਬਣਨਾ ਨਹੀਂ ਹੈ। ਹੋ ਸਕਦਾ ਮੈਨੂੰ ਤੇ ਵਾਹਿਗੁਰੂ ਦੀ ਕਿਰਪਾ ਹੋਊਗੀ ਕਿਸ ਤਰ੍ਹਾਂ, ਭਾਵੇਂ ਕਿ ਕਾਂਗਰਸ ਨੇ ਹੀ ਮੈਨੂੰ ਬਣਾਇਆ, ਪਰ ਮੈਂ ਕਾਂਗਰਸ ਦੀਆਂ ਨੀਤੀਆਂ ਤਾਂ ਨਹੀਂ ਗੋ ਕਰ ਰਿਹਾ ਪੂਰੀਆਂ। ਮੈਂ ਆਪਣੇ ਤੁਸੀਂ ਕਦੇ ਮੈਨੂੰ ਆ ਕੇ ਵੀ ਨਹੀਂ ਕਦੇ ਕਿਹਾ ਕਿਸੇ ਭਰਾਤਰੀ ਕੰਮਾਂ ਵਾਸਤੇ, ਕਿਤੇ punjab ਦੇ ਕੰਮਾਂ ਵਾਸਤੇ, ਸਿੱਖਾਂ ਦੇ ਕੰਮ ਵਾਸਤੇ ਕਿਤੇ ਤੁਸੀਂ ਗੱਲ ਹੀ ਨਹੀਂ ਕਰੀ। ਇਸ ਕਰਕੇ ਡਾਕਟਰ ਮਨਮੋਹਨ ਸਿੰਘ ਦਾ ਜੋ ਵੱਡਾਪਣ ਸੀ ਉਹਦੇ ਬਾਰੇ ਮੈਂ ਵੀ ਦੋ ਸ਼ਬਦ ਮੇਰੇ ਮਨ 'ਚ ਆ ਗਿਆ ਵੀ ਮੈਂ ਵੀ ਗੱਲ ਕਰਾਂ। ਇਹ ਬਹੁਤ ਵੱਡੀ ਗੱਲ ਸੀ, ਡਾਕਟਰ ਸਾਹਿਬ ਵਰਗਾ ਹੋਣਾ ਬੜਾ ਮੁਸ਼ਕਲ। ਵਾਹਿਗੁਰੂ ਕਰੇ ਕਿ ਇਹੋ ਜਿਹਾ ਸਿੱਖ ਕੋਈ ਹੋਰ ਵੀ ਪੈਦਾ ਹੋਵੇ। ਮੈਂ ਆਪਣੇ ਵੱਲੋਂ ਸਾਰਿਆਂ ਦਾ ਬਹੁਤ ਧੰਨਵਾਦ ਵੀ ਕਰਦਾ ਅਤੇ ਸਿੰਘ ਸਾਹਿਬਾਨ ਦੇ ਅੱਗੇ ਮੈਂ ਜੋ ਮੈਨੂੰ ਸ਼ਬਦ ਮਿਲਣ ਦਾ, ਗੱਲ ਕਰਨ ਦਾ ਮੌਕਾ ਮਿਲਿਆ, ਪ੍ਰਬੰਧਕਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।